ਪਹਿਲੀ ਗੱਲ ਤਾਂ ਇਹ ਕਹਿਣਾ ਚਾਹੁੰਦਾ ਮੈਂ ਸਾਰੀ ਜਨਤਾ ਨੂੰ ਪਠਾਨਕੋਟ ਦੇ ਲੋਕੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਤੁਸੀਂ ਆਪਣਾ ਜਿਹੜੇ ਪ੍ਰੀਕਾਸ਼ਨ ਜਿਹੜੇ ਪਹਿਲਾਂ ਲੈ ਰਹੇ ਹੈਗੇ, ਮਾਸਕ ਪਾਉਣਾ, ਦੂਰੀ ਬਣਾਉਣਾ, ਇਹ ਜ਼ਰੂਰੀ ਬਣਾਉਣੇ। ਤੇ ਬਾਕੀ ਹਸਪੀਟਲ ਦੀ ਗੱਲ ਹੈ, ਹਸਪੀਟਲ ਦੇ ਜਿਹੜੇ ਆਕਸੀਜਨ ਪਲਾਂਟ ਹੈ ਬਿਲਕੁਲ ਫੰਕਸ਼ਨਿੰਗ ਹੈ, ਜਿਹੜਾ ਉਹਨੇ ਪੂਰੀ ਰਿਪੇਅਰ ਆਪਾਂ ਕਰਤੀ ਹੈ। ਪ੍ਰਾਈਵੇਟ ਜਿਹੜੇ ਵਾਰਡ ਹੈ ਉਹ ਤਿਆਰ ਕਰਤੇ ਦੇ ਹੈਗੇ ਜੀ। ਆਪਾਂ ਜਿੰਨੇ ਵੀ ਹੈ ਰਿਪੋਰਟਿੰਗ ਦਾ ਹੈਗਾ ਉਹ ਸ਼ੁਰੂ ਕਰਤਾ ਹੈਗਾ। ਜਿਹਨੂੰ ਕੋਈ ਸਿੰਪਟਮ ਜਾਂ ਕੋਈ ਸਾਈਨ ਆਉਂਦਾ ਹੈਗਾ, ਜਿਹਨੂੰ ਲੱਗਦਾ ਹੈਗਾ ਕਿ ਯਾਰ ਮੈਨੂੰ ਕੋਈ ਪ੍ਰੋਬਲਮ ਹੈ, ਉਹ ਜਦੋਂ ਮਰਜ਼ੀ ਆ ਕੇ ਇੱਥੇ ਆਪਣਾ ਟੈਸਟ ਕਰਾ ਸਕਦਾ ਤੇ ਇੱਥੇ ਦਾਖਲ ਹੋ ਸਕਦਾ।
ਡਾਕਟਰ ਸਾਹਿਬ, ਆਰਟੀਪੀਸੀਆਰ ਦੀ ਲੈਬ ਕਿਆ ਸ਼ੁਰੂ ਹੋ ਗਈ?
ਆਰਟੀਪੀਸੀਆਰ ਦੀ ਲੈਬ ਸ਼ੁਰੂ ਹੋ ਗਈ ਹੈ ਜੀ। ਉਹ ਆਪਾਂ ਜਿਹੜੇ ਡਾਕਟਰ ਹੈਗੇ, ਮੈਡੀਕਲ ਅਫਸਰ ਹੋ ਗਏ, ਜਿਹੜੇ ਚੈਸਟ ਐਂਡ ਟੀਬੀ ਵਾਲੇ, ਉਹਨਾਂ ਨੂੰ ਕਿਹਾ ਹੈਗਾ ਕਿ ਰੂਟੀਨ 'ਚ ਜਿਹੜੇ ਪੇਸ਼ੈਂਟ ਆਉਂਦੇ ਹੈਗੇ ਆ ਉਹਨਾਂ ਨੂੰ ਉਹ ਐਡਵਾਈਸ ਕਰਨ ਆਰਟੀਪੀਸੀਆਰ ਦਾ ਤੇ ਆਪਾਂ ਆਰਟੀਪੀਸੀਆਰ ਕਰਾਂਗੇ। ਪਹਿਲੀ ਗੱਲ ਤਾਂ ਇਹ ਕਹਿਣਾ ਚਾਹੁੰਦਾ ਮੈਂ ਸਾਰੀ ਜਨਤਾ ਨੂੰ ਪਠਾਨਕੋਟ ਦੇ ਲੋਕੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਤੁਸੀਂ ਆਪਣਾ ਜਿਹੜੇ ਪ੍ਰੀਕਾਸ਼ਨ ਜਿਹੜੇ ਪਹਿਲਾਂ ਲੈ ਰਹੇ ਹੈਗੇ, ਮਾਸਕ ਪਾਉਣਾ, ਦੂਰੀ ਬਣਾਉਣਾ, ਇਹ ਜ਼ਰੂਰੀ ਬਣਾਉਣੇ। ਤੇ ਬਾਕੀ ਹਸਪੀਟਲ ਦੀ ਗੱਲ ਹੈ, ਹਸਪੀਟਲ ਦੇ ਜਿਹੜੇ ਆਕਸੀਜਨ ਪਲਾਂਟ ਹੈ ਬਿਲਕੁਲ ਫੰਕਸ਼ਨਿੰਗ ਹੈ, ਜਿਹੜਾ ਉਹਨੇ ਪੂਰੀ ਰਿਪੇਅਰ ਆਪਾਂ ਕਰਤੀ ਹੈ। ਪ੍ਰਾਈਵੇਟ ਜਿਹੜੇ ਵਾਰਡ ਹੈ ਉਹ ਤਿਆਰ ਕਰਤੇ ਦੇ ਹੈਗੇ ਜੀ। ਆਪਾਂ ਜਿੰਨੇ ਵੀ ਹੈ ਰਿਪੋਰਟਿੰਗ ਦਾ ਹੈਗਾ ਉਹ ਸ਼ੁਰੂ ਕਰਤਾ ਹੈਗਾ। ਜਿਹਨੂੰ ਕੋਈ ਸਿੰਪਟਮ ਜਾਂ ਕੋਈ ਸਾਈਨ ਆਉਂਦਾ ਹੈਗਾ, ਜਿਹਨੂੰ ਲੱਗਦਾ ਹੈਗਾ ਕਿ ਯਾਰ ਮੈਨੂੰ ਕੋਈ ਪ੍ਰੋਬਲਮ ਹੈ, ਉਹ ਜਦੋਂ ਮਰਜ਼ੀ ਆ ਕੇ ਇੱਥੇ ਆਪਣਾ ਟੈਸਟ ਕਰਾ ਸਕਦਾ ਤੇ ਇੱਥੇ ਦਾਖਲ ਹੋ ਸਕਦਾ।
ਡਾਕਟਰ ਸਾਹਿਬ, ਆਰਟੀਪੀਸੀਆਰ ਦੀ ਲੈਬ ਕਿਆ ਸ਼ੁਰੂ ਹੋ ਗਈ?
ਆਰਟੀਪੀਸੀਆਰ ਦੀ ਲੈਬ ਸ਼ੁਰੂ ਹੋ ਗਈ ਹੈ ਜੀ। ਉਹ ਆਪਾਂ ਜਿਹੜੇ ਡਾਕਟਰ ਹੈਗੇ, ਮੈਡੀਕਲ ਅਫਸਰ ਹੋ ਗਏ, ਜਿਹੜੇ ਚੈਸਟ ਐਂਡ ਟੀਬੀ ਵਾਲੇ, ਉਹਨਾਂ ਨੂੰ ਕਿਹਾ ਹੈਗਾ ਕਿ ਰੂਟੀਨ 'ਚ ਜਿਹੜੇ ਪੇਸ਼ੈਂਟ ਆਉਂਦੇ ਹੈਗੇ ਆ ਉਹਨਾਂ ਨੂੰ ਉਹ ਐਡਵਾਈਸ ਕਰਨ ਆਰਟੀਪੀਸੀਆਰ ਦਾ ਤੇ ਆਪਾਂ ਆਰਟੀਪੀਸੀਆਰ ਕਰਾਂਗੇ। ਪਹਿਲੀ ਗੱਲ ਤਾਂ ਇਹ ਕਹਿਣਾ ਚਾਹੁੰਦਾ ਮੈਂ ਸਾਰੀ ਜਨਤਾ ਨੂੰ ਪਠਾਨਕੋਟ ਦੇ ਲੋਕੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਤੁਸੀਂ ਆਪਣਾ ਜਿਹੜੇ ਪ੍ਰੀਕਾਸ਼ਨ ਜਿਹੜੇ ਪਹਿਲਾਂ ਲੈ ਰਹੇ ਹੈਗੇ, ਮਾਸਕ ਪਾਉਣਾ, ਦੂਰੀ ਬਣਾਉਣਾ, ਇਹ ਜ਼ਰੂਰੀ ਬਣਾਉਣੇ। ਤੇ ਬਾਕੀ ਹਸਪੀਟਲ ਦੀ ਗੱਲ ਹੈ, ਹਸਪੀਟਲ ਦੇ ਜਿਹੜੇ ਆਕਸੀਜਨ ਪਲਾਂਟ ਹੈ ਬਿਲਕੁਲ ਫੰਕਸ਼ਨਿੰਗ ਹੈ, ਜਿਹੜਾ ਉਹਨੇ ਪੂਰੀ ਰਿਪੇਅਰ ਆਪਾਂ ਕਰਤੀ ਹੈ। ਪ੍ਰਾਈਵੇਟ ਜਿਹੜੇ ਵਾਰਡ ਹੈ ਉਹ ਤਿਆਰ ਕਰਤੇ ਦੇ ਹੈਗੇ ਜੀ। ਆਪਾਂ ਜਿੰਨੇ ਵੀ ਹੈ ਰਿਪੋਰਟਿੰਗ ਦਾ ਹੈਗਾ ਉਹ ਸ਼ੁਰੂ ਕਰਤਾ ਹੈਗਾ। ਜਿਹਨੂੰ ਕੋਈ ਸਿੰਪਟਮ ਜਾਂ ਕੋਈ ਸਾਈਨ ਆਉਂਦਾ ਹੈਗਾ, ਜਿਹਨੂੰ ਲੱਗਦਾ ਹੈਗਾ ਕਿ ਯਾਰ ਮੈਨੂੰ ਕੋਈ ਪ੍ਰੋਬਲਮ ਹੈ, ਉਹ ਜਦੋਂ ਮਰਜ਼ੀ ਆ ਕੇ ਇੱਥੇ ਆਪਣਾ ਟੈਸਟ ਕਰਾ ਸਕਦਾ ਤੇ ਇੱਥੇ ਦਾਖਲ ਹੋ ਸਕਦਾ।
ਡਾਕਟਰ ਸਾਹਿਬ, ਆਰਟੀਪੀਸੀਆਰ ਦੀ ਲੈਬ ਕਿਆ ਸ਼ੁਰੂ ਹੋ ਗਈ?
ਆਰਟੀਪੀਸੀਆਰ ਦੀ ਲੈਬ ਸ਼ੁਰੂ ਹੋ ਗਈ ਹੈ ਜੀ। ਉਹ ਆਪਾਂ ਜਿਹੜੇ ਡਾਕਟਰ ਹੈਗੇ, ਮੈਡੀਕਲ ਅਫਸਰ ਹੋ ਗਏ, ਜਿਹੜੇ ਚੈਸਟ ਐਂਡ ਟੀਬੀ ਵਾਲੇ, ਉਹਨਾਂ ਨੂੰ ਕਿਹਾ ਹੈਗਾ ਕਿ ਰੂਟੀਨ 'ਚ ਜਿਹੜੇ ਪੇਸ਼ੈਂਟ ਆਉਂਦੇ ਹੈਗੇ ਆ ਉਹਨਾਂ ਨੂੰ ਉਹ ਐਡਵਾਈਸ ਕਰਨ ਆਰਟੀਪੀਸੀਆਰ ਦਾ ਤੇ ਆਪਾਂ ਆਰਟੀਪੀਸੀਆਰ ਕਰਾਂਗੇ।